ਲਓ ਵੀ ਭਾਈਓ, ਅੱਜ ਹਮ ਆਏ ਹੈਂ ਰਾਣੇ ਕੇ ਫਾਰਮ ਮੇਂ। ਤੇ ਬਾਈ ਸੰਤ ਲਾਲ, ਸਵਾਗਤ ਆ ਪਹਿਲਾਂ ਤਾਂ ਆਪਣੇ ਚੈਨਲ ਤੇ ਤੁਹਾਡਾ।
हाँ ਵੀਰੇ अमृत भाई, तेरा भी आने पहुंचण पे, ਸੱਦੇ पे।
ਹਾਂਜੀ, ਸ਼ੁਕਰੀਆ ਜੀ। ਤੇ ਦੋਸਤੋ, ਅੱਜ ਤੁਹਾਨੂੰ ਆਪਣੇ ਹਰਿਆਣੇ ਵਾਲੇ ਭਰਾਵਾਂ ਦੇ ਜਾਨਵਰ ਦਿਖਾਉਣੇ ਆ, ਘੋੜੇ ਦਿਖਾਵਾਂਗੇ ਤੁਹਾਨੂੰ ਦੋ। ਵਛੇਰੇ ਹਾਲੇ ਮੈਂ ਘੋੜੇ ਕਹਤੇ, ਨੁਕਰੇ ਬੱਚੇ ਨੇ ਤੇ ਬਹੁਤ ਹੀ ਖੂਬਸੂਰਤ, ਬਹੁਤ ਹੀ ਸੋਹਣੇ ਬਾਈ ਨੇ, ਸੰਤ ਲਾਲ ਨੇ ਮਿਹਨਤ ਕਰਕੇ ਤਿਆਰ ਕਰਾਏ ਨੇ। ਵੈਸੇ ਬਾਈ ਪਿਛਲੇ ਪਲਾਨ 'ਚ ਪਿੰਡ ਦਾ ਸਰਪੰਚ ਵੀ ਰਹਿ ਚੁੱਕਿਆ, ਆਪਾਂ ਸਰਪੰਚ ਸਾਹਿਬ ਵੀ ਕਹਾਂਗੇ ਤੇ ਬਾਈ ਸੰਤ ਲਾਲ ਵੀ ਕਹਾਂਗੇ, ਹੈਨਾ ਬਾਈ?
हाँ, ठीक है।
ਤੇ ਸੰਤ ਲਾਲ ਬਾਈ, ਸਾਰਿਆਂ ਨਾਲੋਂ ਪਹਿਲਾਂ ਤਾਂ ਇਹ ਦੱਸੋ ਵੀ ਕਿੰਨਾ ਟਾਈਮ ਹੋ ਗਿਆ ਬਾਈ ਜਾਨਵਰ ਰੱਖਦੇ ਨੂੰ ਆਪਾਂ ਨੂੰ?
ਵੀਰੇ, नहीं तो पहला भी रखे हैं, बीच में छोड़ दिए थे।
ਅੱਛਾ ਬਾਈ।
अब 4-5 साल हो गए।
ਹੁਣ 4-5 ਸਾਲ ਹੋ ਗਏ।
हाँ जी, ये अपने घरे जमेड़े हैं जी।
ਠੀਕ ਆ ਬਾਈ, ਘਰ ਦੇ ਜੰਮੇ ਪਲੇ ਆ।
हाँ जी।
ਅੱਛਾ ਬਾਈ, ਜੇ ਹੁਣ ਗੱਲ ਕਰਕੇ ਬਾਈ, ਵਛੇਰਾ ਜਿਹੜਾ ਪਹਿਲਾਂ ਲੈ ਕੇ ਗਏ ਸੀ ਆਪਾਂ, ਉਹਦਾ ਨਾਂ ਸੁੰਦਰ ਰੱਖਿਆ ਬਾਈ?
हाँ, सुंदर है जी।
ਠੀਕ ਆ ਬਾਈ, ਸੁੰਦਰ ਰੱਖਿਆ। ਕਿੰਨੇ ਟਾਈਮ ਦਾ ਹੋ ਗਿਆ ਬਾਈ ਸੁੰਦਰ?
वो 30 महीना हो गए, दो दांत टोपी तारण लग गया हूँ।
ਅੱਛਾ ਬਾਈ, ਹੁਣ ਟੋਪੀਆਂ ਧਰਨ ਲੱਗ ਗਿਆ, 30 ਮਹੀਨੇ ਦਾ ਹੋ ਗਿਆ। ਤੇ ਕਿੰਨੀ ਹਾਈਟ ਹੂਈਟ ਕਿੰਨੀ ਕੁ ਲੈ ਗਿਆ ਬਾਈ?
हाइट तो 64 है जी।
64 ਇੰਚ ਹੋ ਗਿਆ। ਹਲੇ 30 ਮਹੀਨਿਆਂ ਦੀ ਆ, ਫਿਰ ਹਲੇ ਹੋਰ ਵੀ ਕਰੂਗਾ ਬਾਈ, ਹੈ ਨਾ? ਤੇ ਵੱਡੇ ਭਾਈ, ਫਿਰ ਇਹ ਲਾਈਨ ਚੋਂ ਕਿਹੜੀ ਚੋਂ ਆ ਗਿਆ?
ये अपने ਵੀਰੇ सूरा लाइन ਤੋਂ है।
ਸੂਰੇ ਵਾਲੀ ਲਾਈਨ ਚੋਂ ਆ।
हाँ जी। जो ज्ञान सिंह, संतोख सिंह है नहीं, जो सूरा में।
ਹਾਂ ਹਾਂ ਬਾਈ।
उनके पास है बिल्ला घोड़ा। जो अभी खड़े हैं उनके पास 27 साल उम्र हो रही है। हाँ। और उसका है जी राजवीर बेरियरा। बेरियरा का ये बच्चा है जी।
ਠੀਕ ਹੈ, ਬੇਰੀਅਰ ਦਾ ਇਹ ਬੱਚਾ।
हाँ जी।
ਬਾਕੀ ਬਾਈ ਬੱਚੇ ਦੀ ਜਿਹੜਾ ਬਾਡੀ ਸਟਰਕਚਰ ਘੈਂਟ ਆ, ਹਨਾ? ਹੱਡਾਂ ਪੈਰਾਂ ਦਾ ਵੀ ਖੁੱਲਾ, ਸੁੰਬ ਸੰਬ ਬਹੁਤ ਸੋਹਣਾ ਤਿਆਰ ਹੋਇਆ ਬਾਈ।
हाँ जी।
ਬਾਕੀ ਕੰਨਾਂ ਦੀ ਬਿਊਟੀ ਵੀ ਹੈਗੀ ਆ, ਸੀਲ ਆ, ਬਹੁਤ ਵੱਡੀ ਗੱਲ ਹੈ ਨਾ।
हाँ जी, हाँ जी।
ਐ ਨਹੀਂ ਜਿਵੇਂ ਹੁਣ ਕਲਿੱਪਾਂ ਕਲੁੱਪਾਂ ਕੱਢਦੇ।
हाँ, अभी तक ये लाए भी कोनी, चढ़े भी कोनी लगे जी अभी तक तो।
ਹਲੇ ਫਿਰ ਛੋਟਾ ਬਾਈ।
हाँ, छोटा है।
ਤੇ ਇਹ ਛੱਡਤਾ ਫਿਰ ਸਰਪੰਚ ਸਾਹਿਬ ਕਿਸੇ ਤੇ?
हाँ, दो चार घोड़ियाँ छोड़ी, एक तो अपने पास ही जी बच्ची है जी, 13-14 महीना की।
ਅੱਛਾ।
वो इस तक क्रॉस हो गई जी अपने आप ही।
ਆਪਣੇ ਆਪ ਹੀ ਉਹ।
हाँ जी। वो ही 4 एक महीना ब्या जाएगी।
ਓਹੋ, ਉਹ ਛੋਟੀ ਬੱਚੀ ਵਾਲਾ ਗਲਤ ਵਹਿਮ ਹੈ ਨਾ।
हाँ जी।
ਚਲੋ, ਜਿਹੜਾ ਕੋਈ ਉਹੀ ਗੱਲ ਹੈ, ਪ੍ਰਮਾਤਮਾ ਨੇ ਕਰਨਾ ਹੁੰਦਾ ਸਿਸਟਮ
हाँ, ਜੋ मंजूर हो।
ਤੇ ਫਿਰ ਪੌੜੀਆਂ ਪੂਰੀਆਂ ਕਰਨੀ ਹੋ ਸੈੱਟ ਆ ਬਈ ਸਾਰਾ?
और सारा ओके है जी।
हाँ जी। ਤੇ ਸਪੋਟ ਵਗੈਰਾ ਵੀ ਕਿਤੇ ਕੋਈ ਬੜਾ ਹੈ ਨਹੀਂ ਹੈ ਨਾ, ਕੰਨਾਂ 'ਚ ਆ?
ਕੋਈ ਸਿੱਧਾ ਮਾੜਾ ਹੈ ਕੰਨਾਂ।
ਮਾੜਾ ਮੋਟਾ ਕੰਨਾਂ 'ਚ ਆ।
हाँ जी।
ਤੇ ਇੰਨਾ ਕਿੱਦਾਂ ਇਹ ਨਿਸ਼ਾਨੀ ਨੁਕਰੇ ਦੀ ਫਿਰ?
नहीं, इसमें सूरा में है ही जी।
ਸੂਰ ਵਾਲੇ ਦੇ ਬੱਚਿਆਂ ਤੋਂ ਉਹੀ ਗੱਲ ਨਿਸ਼ਾਨੀ ਹੈ ਤਾਂ ਮਾਂ ਪਿਓ ਦੀ।
हाँ जी।
ਤੇ ਇਹ ਵੱਡੇ ਭਾਈ ਆਪਣਾ ਫਿਰ ਸ਼ੋਅ ਸ਼ੂ ਨਹੀਂ ਦਿਖਾਇਆ ਕੋਈ?
नहीं, शो नहीं दिखाया जी, छोटा लेके गए थे एक बारी, जब हमारी तैयारी नहीं थी, पहली बार गए, नए आए थे, पता नहीं कदे लाया तो था नहीं। तो कहने लगे भी तैयारी एक दो महीना पहला करनी थी थाने।
ਠੀਕ ਹੈ ਬਾਈ।
पीलापन रह गया पूंछ पांच में और।
ਤੇ ਬਾਈ ਸੁੰਦਰ ਦੀ ਮਾਂ ਦੀ ਲਾਈਨ ਕੋਈ ਪਤਾ ਕਿ ਕਿਹੜੇ ਪਾਸਿਓਂ ਆ?
नहीं जी, उसकी लाइन कोनी, वो नुकरी घोड़ी थी।
ਘੋੜੀ ਊਂ ਨੁਕਰੀ ਸੀ।
राजस्थान से लेके आया मैं, गांधी से।
ਠੀਕ ਹੈ ਬਾਈ, ਆਪਣੇ ਕੋਲ ਹੀ ਆ?
अपने मित्र के पास थी गांधी।
ਠੀਕ ਹੈ ਬਾਈ।
62 इंच की नुकरी घोड़ी थी।
62 ਇੰਚ ਹਾਈਟ ਸੀਗੀ ਘੋੜੀ ਦੀ?
बढ़िया घोड़ी। जैसे ही वो तो पता लग जाए बाडी बूडी ते।
ਬਾਈ ਘੋੜੀ ਦੱਸਦੇ ਆ ਬਾਈ ਬਾਡੀ ਬੂਡੀ ਤੋਂ, ਹਨਾ?
हाँ जी, लाइन दोनों की एक ही है जी।
ਲਾਈਨ ਦੋਨਾਂ ਦੀ ਸੇਮ ਹੀ ਆ ਸੂਰੇ ਵਾਲਾ?
सेम ही है जी।
ਇਹ ਵੀ ਬਾਈ ਬਰੋਬਰ ਹੀ ਰਲਿਆ ਪਿਆ ਖੜਾ ਉਹਦੇ, ਹਨਾ?
हाँ, बराबर ही हो रहा है जी।
ਤੇ ਇਹਦਾ ਪਿਓ ਸੇਮ ਹੀ ਆ ਦੋਨਾਂ ਦਾ ਫਿਰ ਬਾਈ, ਦੂਜੇ ਦਾ?
इसका अलग है जी, इसका पंजाब में वो लीला है।
ਠੀਕ ਹੈ।
इसका हंसराज बिल्ला है जी, इसका बाप का नाम।
ਇਹ ਛੋਟੇ ਵਾਲੇ ਦਾ ਹੰਸਰਾਜ ਬਿੱਲਾ।
हाँ जी।
ਤੇ ਇਹਦੀ ਆਪਣਾ ਇਹਦਾ ਨਾਂ ਕੀ ਰੱਖਿਆ ਬਾਈ?
इसका बादशाह जी।
ਇਹਦਾ ਨਾਂ ਬਾਦਸ਼ਾਹ।
नहीं, है भी बादशाह ही।
ਹਾਂ, ਇਹ ਵੀ ਬਾਦਸ਼ਾਹ ਹੀ। ਆਪਣੇ ਬਾਦਸ਼ਾਹ ਦੀ ਮਾਂ ਦਾ?
बादशाह की माँ तो चंबी थी जी, पंच कल्याण मारवाड़ी।
ਠੀਕ ਹੈ ਬਾਈ।
हाँ, वो अपने घर ही गुजर गई थी, एक ही बच्चा दिया उसने बस।
ਬਾਈ ਇੱਕ ਬੱਚਾ ਦੇ ਕੇ ਗੁਜ਼ਰ ਗਈ ਹੈ। ਇੱਕੋ ਹੀ ਦੇ ਕੇ ਗਈ, ਇੱਕੋ ਹੀ ਹੀਰਾ ਦੇ ਗਈ, ਹੈ ਨਾ?
हाँ जी। दोबारा वो मलोटा राजा था, प्रेग्नेंट थी 7 महीना के आगे।
ਉਹ ਜਿਹੜਾ ਆਪਣੇ ਸ਼ਾਮ ਲਾਲ ਅੰਕਲ।
हाँ, श्यामलाल पंडित।
ਹਾਂਜੀ।
हाँ, तन्नू वाला।
ਅੱਛਾ, ਤੰਨੂ ਵਾਲਾ, ਉਹਦੇ ਤੋਂ ਪ੍ਰੈਗਨੈਂਟ ਸੀ?
हाँ, उससे।
ਉਹ ਘੋੜੇ ਦੇ ਵੀ ਮਤਲਬ ਕੱਦ ਕਾਠੀ ਬਹੁਤ ਚੰਗੀ ਸੀ।
बहुत बढ़िया।
ਉਹ ਵੀ ਬਸ
उससे हीरा जमना थी उन्हें दोबारा भी। बस नहीं लिखा जी अपने कर्मां से।
ਸਹੀ ਗੱਲ ਆ ਬਾਈ। ਬਾਕੀ ਉਹੀ ਗੱਲ, ਕਰਮਾਂ ਦੇ ਲੇਖੇ ਜੋਖੇ ਆ ਬਾਈ, ਹਨਾ?
हाँ जी, हाँ जी।
ਤੇ ਇਹ ਫਿਰ DNA ਵਗੈਰਾ ਨਹੀਂ ਕਰਾਇਆ ਹੈ?
DNA है जी इनका, इसका बाप भी खड़े है, इसका दादा 27 साल की उम्र खड़े है, इसका बाप है वो 23 साल की उम्र का खड़े है। वो तो राजवीर के पास है, बेच ही नहीं रहा। और ना सूरे वाले गांव में अजीत सिंह और वो ज्ञान सिंह है, उन संतोख सिंह, ज्ञान सिंह, उनके पास खड़ा है जी।
ठीक है।
पारस का या बिल्ला भी कहते हैं जी उसको।
ਬਿੱਲਾ ਕਹਿੰਦੇ ਆ।
वो 26-27 साल की उम्र का है। जो गुलजार का बाप था ना, वो बड़ा घोड़ा।
ਹਾਂ ਹਾਂ ਬਾਈ।
हाँ, उसका पोता है ये।
ਉਹਦਾ ਪੋਤਾ ਹੈ ਵੱਡੇ ਘੋੜੇ ਦਾ। ਤੇ ਇਹ ਸਰਪੰਚ ਸਾਹਿਬ, ਇਹਦਾ ਫਿਰ ਕਿਹੜੀ ਥਾਂ ਇਹਨੂੰ ਸ਼ੋਅ 'ਚ ਕਿਹੜੇ ਥਾਂ ਪਾਇਆ ਸੀ ਛੋਟੇ ਨੂੰ, ਬਾਦਸ਼ਾਹ ਨੂੰ?
ਇਹਨੂੰ ਇੱਥੇ ਲੈ ਗਏ ਸੀ ਆਪਾਂ, ਕੀ ਨਾਮ ਆਪਣਾ, ਹਨੂਮਾਨਗੜ੍ਹ ਲੈ ਗਏ।
ਹਨੂਮਾਨਗੜ੍ਹ।
ਹਨੂਮਾਨਗੜ੍ਹ ਲੈ ਗਏ।
ਠੀਕ ਹੈ।
हाँ जी, बच्चा ही था अभी तो वो 6-7 महीना, जो 15-16 महीना था जब लेके थे। हाँ जी।
ਠੀਕ ਹੈ, ਛੋਟੇ 'ਚ ਹੀ ਪਾਇਆ ਸੀ ਉਦੋਂ।
हाँ जी। पता नहीं है, पूरी जानकारी कोनी ना उसके बारे में।
ਹਾਂ, ਇੱਕ ਇਹ ਵੀ ਹੋ ਜਾਂਦਾ ਦੋਸਤੋ, ਹਨਾ, ਵੀ ਜਿਹੜਾ ਬੰਦਾ ਪਹਿਲੀ ਵਾਰੀ ਸ਼ੋਅ ਦਿਖਾਉਂਦਾ ਬਈ।
हाँ, पब्लिक ने वो बहुत
ਹਾਂ, ਵੀ ਉਹਨੂੰ ਪਬਲਿਕ ਉਹਨੂੰ ਦੇ ਦਿੰਦੀ ਆ ਪਹਿਲਾ ਨੰਬਰ। ਜਿਹੜਾ ਬੱਚੇ 'ਚ ਜਿਹੜੇ 'ਚ ਬਾਈ ਬਿਊਟੀ ਹੈਗੀ ਆ, ਹਨਾ, ਖੂਬਸੂਰਤੀ ਹੈਗੀ ਆ, ਉਹਨੂੰ ਪਬਲਿਕ ਦੇ ਦੂਗੀ। ਪਰ ਉਹ ਕਈ ਕੁਛ ਪੁਆਇੰਟ ਆ ਜਿਹੜੇ ਆਪਣੇ ਅਣਜਾਣਪਣੇ ਕਰਕੇ, ਆਪਣਾ ਪਹਿਲਾ ਐਕਸਪੀਰੀਅੰਸ ਹੋਣ ਕਰਕੇ ਜਿਹੜੇ ਕੱਟੇ ਜਾਂਦੇ।
नहीं, वो एक दिक्कत है जी एक उसमें। उसमें दिक्कत ये थी इसकी, कई तो कहने लगे भाई कानां की आप फुलकारी कढ़ा दो।
ਵੀ ਕਢਾ ਦਿਓ ਇਹਨੂੰ, ਜਿਵੇਂ ਆਪਾਂ ਸਪੌਟ ਚੁਕਾ ਦਿੰਦੇ
हाँ जी, मैं पूछा, डॉक्टर से बात भी कर ली थी मैंने। फिर मैंने वो उनका खाल उतारूंगा, मैंने फिर जी मना कर दिया, भाई जानवर को तकलीफ नहीं, अपन के बेचना थोड़ी है, भाई तकलीफ नहीं देवांगे, जो रियल है वो ठीक है।
ਸਹੀ ਗੱਲ ਆ ਬਾਈ। ਆਹ ਸਹੀ ਇਨਸਾਨੀਅਤ ਆ ਦੋਸਤੋ, ਹਨਾ। ਆਪਾਂ ਆਪਦੇ ਮਾੜੇ ਜਿਹੇ ਫਾਇਦੇ ਕਰਕੇ ਸਪੌਟ ਜਾਨਵਰ ਨੂੰ ਤਕਲੀਫ ਦਿੰਨੇ ਆ।
हाँ जी।
ਉਹਨੂੰ ਕਿੰਨਾ ਦੁੱਖ ਹੁੰਦਾ। ਹੁਣ ਕੋਈ ਬਿਨਾਂ ਕੋਈ ਸੁੰਨ ਕਰੇ ਆਪਣੇ ਇੱਥੋਂ ਐ ਮਾਸ ਦਾ ਛਿਲਕਾ ਲਾਹਵੇ,
वो देखा जी, कई जगह अपने पब्लिक है जी, वो पता लग जी, आपां ना कहां जी। जो पब्लिक देखेगी ना, उसने देखने बता देगी।
ਉਹਨੇ ਦੇਖਣ ਵਾਲੇ ਪਰਖੂ ਬੰਦੇ ਨੇ ਪੜ੍ਹ ਲੈਣਾ।
उनके कान लाल ही रहेंगे जी जमा।
ਕੰਨ ਲਾਲ ਰਹਿਣਗੇ।
ट्रैक्टर जी लाल ही दूर चमकेंगे।
ਬਈ ਉਹ ਤਾਂ ਫਿਰ ਵੀ ਹੁਣ ਕੰਨਾਂ ਦੇ ਆਪਾਂ ਸਪੌਟ ਕਢਾਏ, ਚੱਲ ਕੁਝ ਵੀ ਆ, ਉਹ ਫਿਰ ਵੀ ਇੱਕ ਤਰ੍ਹਾਂ ਦੀ
नहीं, ये पैदा हुआ, इसकी मेरे पास फोटो है जी, आपने दिखाऊंगा।
ਸਿਸਟਮ ਔਖਾ ਹੋ ਜਾਂਦਾ। ਅਸੀਂ ਬਈ ਆਪਣੇ ਬਹੁਤ ਹੀ ਪਿਆਰੇ ਮਿੱਤਰ ਸੰਤ ਨਗਰ ਵਾਲੇ ਬੇਲੀ, ਅਸੀਂ ਉੱਥੇ ਵੀਡੀਓ ਕਰਨ ਬਾਗੇ ਬਈ, ਉਹਨਾਂ ਨੇ ਹੁਣ ਕੰਨਾਂ 'ਚੋਂ ਆਪਾਂ ਕਈ ਵਾਰੀ ਕੀ ਕਰਦੇ, ਵਾਲ ਕੱਟ ਦਿੰਦੇ ਆ।
हाँ जी, हाँ जी।
ਟ੍ਰਿਮਰ ਨਾਲ। ਉਹਨਾਂ ਨੇ ਟ੍ਰਿਮਰ ਲਾਤਾ ਘੋੜੇ ਦੇ ਕੰਨਾਂ ਤੇ, ਤੇ ਟ੍ਰਿਮਰ ਲਾਤਾ ਤੇ ਉਹ ਟ੍ਰਿਮਰ ਲਾਉਣ ਕਰਕੇ ਨਾ ਘੋੜੇ ਨੇ ਸਾਰਾ ਦਿਨ ਕੰਨ ਨਹੀਂ ਜੋੜੇ। ਉਹ ਉਹਨਾਂ ਦੀ ਅਲਕਤ ਹੀ ਮੰਨੀ ਗਿਆ, ਵਾ ਐਂ ਕਰ ਲਿਆ ਕਰੇ ਕੰਨ, ਐਂ ਕਰ ਲਿਆ ਕਰੇ। ਹਾਂ, ਫਿਰ ਅਸੀਂ ਦੂਜੇ ਤੀਜੇ ਦਿਨ ਜਾ ਕੇ ਅਸੀਂ ਦੁਬਾਰਾ ਕਲਿੱਪਾਂ ਕੱਢ ਕੇ ਲਿਆਂਦੀਆਂ। ਉਹ ਕੰਨ ਇੰਨੇ ਸੈਂਸਿਟਿਵ ਆ ਘੋੜੇ ਦੇ ਬਾਈ, ਇੰਨੀ ਸੈਂਸਿਟਿਵ ਜਗ੍ਹਾ ਆ ਗਈ, ਥਾਂ ਗਈ।
नहीं, उसका मैं एक फायदा देखा जी, उसका नुकसान और फायदा भी देखा जी। मैंने इसके काना के बाल काट के भी देखे हैं, मिट्टी जावे कान के अंदर और फिर साफ कर नहीं होती अपने तो। कान बाल हो ना, बाल के ऊपर रह जाएंगे मिट्टी।
ਉਹ ਫਿਲਟਰ ਹੈ।
हाँ, फिल्टर है जी।
ਫਿਲਟਰ ਦਾ ਕੰਮ ਕਰਦੇ ਆ।
अपने स्वार्थ का शौकीन का आप काट देवा जी।
ਰੱਬ ਨੇ ਕੋਈ ਚੀਜ਼ ਲਾਈ ਆ ਹਨਾ ਬਈ।
हाँ जी, हाँ जी।
ਉਹ ਆਪਣੇ ਨੱਕ 'ਚ ਵਾਲ ਲਾਏ ਨੇ ਤੇ ਉਹ ਹੁਣ ਫਿਲਟਰ ਦਾ ਕੰਮ, ਛਾਨਣੀ ਦਾ ਕੰਮ ਕਰਦੇ ਨੇ ਬਈ ਉਹ। ਜੇ ਹੁਣ ਨੱਕ 'ਚ ਵਾਲ ਆਪਣੇ ਨਾ ਹੋਣ ਤਾਂ ਆਪਾਂ ਸੌ ਕਿਤੇ ਗਰਦ
हाँ, घोड़ा लेट मारे, लेट मारे कान में मिट्टी जावे कि ਥੱਲੇ जो सर लांदा है वो। ये पानी पुनी बरसात में भी जाओगा तो उसके सीधा डायरेक्ट अंदर जाके लगा।
ਪਾਣੀ ਅੰਦਰ ਜਾਊਗਾ ਸਿੱਧਾ।
वो इस तरह बेईमान है।
ਹਾਂ, ਤੇ ਇੱਕ ਫਿਰ ਕੰਨ ਇਹਨਾਂ ਦੇ ਹੁੰਦੇ ਵਿਚਾਰਿਆਂ ਦੇ ਤਾਂਹ ਨੂੰ ਆ।
हाँ जी, सीधा।
ਇਹਨਾਂ ਦੇ ਕਿਹੜਾ ਆਪਣੇ ਵਾਂਗੂ ਸਿੱਧਾ ਪਾਣੀ ਅੰਦਰ ਜਾਊਗਾ।
सीधे ਪਾਣੀ ਅੰਦਰ ਜਾਊਗਾ। खड़े हो सीधा कान।
ਇਹਦੇ ਕਿਹੜਾ ਮੱਝਾਂ ਵਾਂਗੂ ਆਏਂ ਆ ਵੀ ਚੱਲ ਜੂ ਕੰਮ ਹਨਾ, ਜਾਂ ਇਹ ਮਾਰ ਕੇ ਐਂ ਝਾੜ ਲੈਣਗੇ ਵਿਚਾਰੇ। ਇਹਨਾਂ ਦੇ ਤਾਂ ਐਸ ਲੋਟ ਕੌਲੀ ਵਾਲਾ ਸਿਸਟਮ ਹੋਇਆ, ਗਲਾਸ ਵਾਲਾ। ਤੇ ਇਹ ਫਿਰ ਵੀ ਆਪਣਾ ਜਿਹੜਾ ਵੱਡਾ ਘੋੜਾ ਸੁੰਦਰ, ਉਹਦੀ ਫਿਰ ਸਰਪੰਚ ਸਾਹਿਬ ਫੀਸ ਕੀ ਰੱਖੀ ਆ?
फीस तो नॉर्मल 11,000 रुपये रखी है जी।
ਠੀਕ ਹੈ ਭਾਈ।
हाँ जी।
ਉਹਨੂੰ ਓਪਨ ਕਰਤਾ।
हाँ जी।
ਐਦੂੰ ਬਾਅਦ ਅੱਜ ਦੋਸਤੋ ਆਪਣੀ ਵੀਡੀਓ ਦੇਖ ਕੇ ਤੁਸੀਂ ਮਤਲਬ ਘੋੜੇ ਦਾ ਓਪਨਿੰਗ ਅੱਜ ਹੋ ਗਈ, ਲਾਂਚਿੰਗ ਅੱਜ ਹੋ ਗਈ ਹੈ। 11,000 ਫੀਸ ਬਈ ਬੜੀ ਵਧੀਆ ਜਾਇਜ਼ ਜਿਹੀ ਫੀਸ ਰੱਖੀ ਆ। ਤੇ ਬਾਕੀ ਘੋੜਾ ਵੀ ਖੂਬਸੂਰਤ ਬਹੁਤ ਆ ਦੋਸਤੋ, ਹੱਡਾਂ ਪੈਰਾਂ ਦਾ ਖੁੱਲ੍ਹਾ। ਤੇ ਇਹ ਬਈ ਛੋਟਾ ਬਾਦਸ਼ਾਹ ਨਹੀਂ ਛੱਡਿਆ ਹਲੇ?
बादशाह नहीं ਛੱਡਿਆ।
ਕਿੰਨੇ ਮਹੀਨੇ ਦਾ ਹੋ ਗਿਆ ਸੀ?
ये हो गया जी, 2 साल का हो गया पूरा।
2 ਸਾਲ ਦਾ, ਹਲੇ ਛੋਟਾ।
हाँ, 2 साल।
ਇਹਨੂੰ ਤਾਂ ਫਿਰ ਗਾਂਹ ਹਲੇ ਮੰਨ ਕੇ ਚੱਲੋ, ਛੱਡਣ ਲੱਗੋਗੇ ਬਈ ਅਕਤੂਬਰ, ਸਤੰਬਰ ਅਕਤੂਬਰ ਚ, ਹੈ?
हाँ, ਛੱਡ दें 5-4 महीना।
5-4 ਮਹੀਨਿਆਂ ਨੂੰ ਜਾ
बाकी तो नहीं तो तैयार हो रहा पूरा।
ਊਂ ਤਾਂ ਬਈ ਤਿਆਰ ਹੋਇਆ ਹੋਇਆ, ਤਾਂ ਹੀ ਤਾਂ ਮੈਂ ਤੁਹਾਨੂੰ ਪੁੱਛਿਆ, ਮੈਂ ਕਿਹਾ ਵੀ ਇਹਨੂੰ ਤਾਂ ਨਹੀਂ ਛੱਡਿਆ ਕਿਸੇ ਕੋਲ।
ਛੱਡ ਦਿਆਂਗੇ, ਕੋਈ ਚੰਗੀ ਘੋੜੀ ਹੋਈ, ਛੱਡ ਦਿਆਂਗੇ।
ਹਾਂ, ਇਹੀ ਆ ਬਈ, ਕੋਈ ਨਹੀਂ ਹਲੇ ਕੋਈ ਚੱਕਰ ਵਾਲੀ ਗੱਲ ਨਹੀਂ ਬਈ, ਛੱਡ ਤਾਂ ਦੇਣੀ ਆ। ਕਿਹੜਾ ਸੁੰਦਰ ਚੱਲ ਪਿਆ, ਨਾਲ ਮਗਰ ਇਹ ਹੋ ਜਾਊਗਾ ਤਿਆਰ, ਹਨਾ?
बिल्कुल, कोई जिसका जी करे वो छुटा लेगा। ठीक है जी।
ਤੇ ਸਰਪੰਚ ਸਾਹਿਬ, ਟੋਟਲ ਜਾਨਵਰ ਕਿੰਨੇ ਨੇ ਆਪਣੇ ਫਾਰਮ ਤੇ?
ਆਪਣੇ ਕੋਲ ਜੀ ਇੱਕ ਤਾਂ ਮੰਗੇ ਵਾਲੇ ਘੋੜੇ ਦੀ ਬੱਚੀ ਹੈ ਜੀ ਆਪਣੇ ਕੋਲ।
ਠੀਕ ਆ, ਮੰਗੇ ਵਾਲੇ ਦੀ, ਉਹ ਮਾਰਵਾੜੀ ਦੀ?
हाँ जी, ਮਾਰਵਾੜੀ ਦੀ।
ਠੀਕ ਆ ਬਾਈ, ਚੰਗੀ ਆ ਬੱਚੀ?
ਹਾਂ, ਚੰਗੀ ਬੱਚੀ, ਦਿਖਾ ਦਿੰਦੇ ਹਾਂ।
ਆਪਾਂ ਉਹ ਦੂਜੀ ਦੋਸਤੋ ਬੱਚੀਆਂ ਤੁਹਾਨੂੰ ਦੂਜੀ ਵੀਡੀਓ 'ਚ ਦਿਖਾਵਾਂਗੇ ਆਪਾਂ ਸਾਰੀਆਂ, ਹਨਾ। ਤੇ ਊਂ ਟੋਟਲ ਕਿੰਨੇ ਕਿਹਾ ਸੀ ਬਾਈ ਜਾਨਵਰ ਹੈਗੇ ਨੇ?
घोड़ी इसकी बादशाही माँ तो गुजर गई थी वो जी। एक फिर थोड़ी जगह प्रॉब्लम है यहाँ, एक बारी खेत में बनाने की सलाह कर रहे हैं, फिर ले आएंगे जी वो।
ਅੱਛਾ ਬਾਈ।
हाँ जी। ये घोड़े हो गए ब्रीडिंग, फिर घोड़ियाँ तो लेनी पड़ेगी।
ਲਿਆਉਣੀਆਂ ਪੈਣੀਆਂ ਬਾਈ, ਸਹੀ ਗੱਲ ਆ। ਚਲੋ ਬਾਈ, ਇੱਥੇ ਵੀ ਵਧੀਆ ਜਾਨਵਰ ਨਹੀਂ ਜਿਵੇਂ
ਪਿੰਡ ਦੇ ਵਿੱਚ ਬੈਠੇ ਆ, ਆਪਣਾ ਭਾਈਚਾਰਾ ਹੈ ਜੀ, ਆਪਣੇ मतलब ਸਾਰਾ परिवार बैठे है जी यहाँ। बस थोड़ी तो ਕੱਲਾ ਬੰਦਾ हूँ जी।
ਘਰੇ ਬਾਈ ਹੁਣ ਜਦੋਂ ਸਵੇਰੇ ਉੱਠਦੇ ਆ, ਇਹਨਾਂ ਨੂੰ ਤਾਂ ਦੇਖ ਕੇ ਊਂ ਹੀ ਰੂਹ ਖੁਸ਼ ਹੋਈ ਜਾਂਦੀ ਆ।
वही तो बात है जी, कई बारी बनाना खेत में बना लिया जमीन, अपने 25 किले जमीन रही रोड के पे ही। फिर ये इनके पास रहने का फायदा है जी, नौकर के भरोसे नहीं बात बनेगी।
ਤੁਹਾਡੇ ਬਾਈ ਜਿਵੇਂ ਹੁਣ ਮੱਝਾਂ ਮੁੱਝਾਂ ਬਹੁਤ ਚੰਗੀਆਂ ਰੱਖਦੇ ਆ ਇੱਧਰ, ਹਨਾ?
हाँ, ਅਸੀਂ तो आप ही करते हैं जी सारे, जहाँ से जनानियाँ भी कर रहे हैं ਸਾਡੇ। हाँ जी, अपने ਕੋਲ ਮੱਝ खड़ी है जी, 25 साल हो गई इसको, लगातार दूध देने लग रही है।
ਆ ਜਿਹੜੀ ਆ ਖੜੀ ਬਾਈ?
हाँ जी, ये 2-3 साल से अभी भी देने लग रही है दूध।
ਹਲੇ ਵੀ ਦਿੰਦੀ?
8-10 लीटर देने लग रही है।
ਪਹਿਲਾਂ ਕਿੰਨਾ ਦਿੱਤਾ ਬਾਈ ਵੱਧ ਤੋਂ ਵੱਧ ਦੁੱਧ ਨੇ?
बस इसने 18-19 लीटर दूध दिया।
18-19।
हाँ, बच्चे इसने बहुत पैदा करे, जितने बच्चे पैदा करे सील।
ਆ ਜਿਹੜੀਆਂ ਇੱਧਰ ਝੋਟੀਆਂ ਖੜੀਆਂ ਸਾਰੀਆਂ, ਇਸੇ ਦੀਆਂ ਰਵੇ ਦੀ ਆ?
ਸਾਰੀ। ये एक लेके आए अपन तो जी, बेची बेची है, अपन खरीदी नहीं जी। ये भी खड़ी हुई 8-10। बुहारन भी दे दी।
ਨਹੀਂ ਨਹੀਂ ਬਾਈ, ਇਹ ਚੀਜ਼ ਤੁਹਾਡੀ ਬਾਈ ਹਰਿਆਣੇ ਵਾਲੇ ਭਰਾਵਾਂ ਦੀ ਦੇਖ ਕੇ ਬੜੀ ਦਿਲ ਨੂੰ ਖੁਸ਼ੀ ਮਿਲਦੀ ਆ ਵੀ ਯਾਰ ਭਰਾ ਆਪਣੇ ਹਨਾ ਇੰਨਾ ਇਹ ਜਾਨਵਰਾਂ ਦੇ, ਮੈਸਾਂ ਦੇ, ਮੱਝਾਂ ਗਾਵਾਂ ਬਹੁਤ ਵਧੀਆ ਕੰਮ ਕਰਦੇ ਨੇ ਬਾਈ। ਤੇ ਬਰੀਡ ਤੇ ਜਿਵੇਂ ਹੁਣ ਆਪਣੇ ਕਹਿੰਦੇ ਨਾ ਵੀ ਪੰਜਾਬ ਵਾਲੇ ਵੀ ਬਾਈ ਬਰੀਡ ਦੇ ਘੋੜਿਆਂ ਦੇ ਕੰਮ ਕਰਦੇ ਆ, ਬਹੁਤ ਸੁਧਾਰ ਕੀਤਾ ਹਨਾ।
हाँ, बहुत ਮੱਝਾਂ गई अपने पंजाब में, हरियाणा से गई है सारी।
ਹਾਂ, ਹਰਿਆਣੇ ਚੋਂ ਗਈਆਂ। ਉਹ ਜਕਰੇ ਹਰਿਆਣੇ ਵਾਲੇ ਵੀਰ ਮੋਹਰਾ ਨਸਲ ਤੇ ਹੋਰ ਇਹ ਮੱਝਾਂ ਤੇ ਬਹੁਤ ਵਧੀਆ ਕੰਮ ਕਰਦੇ ਨੇ।
हाँ जी।
ਤੇ ਜਿੰਨੇ ਬਾਈ ਚੰਗੇ ਝੋਟਾਂ ਦੇ ਟੀਕੇ ਨੇ ਸਾਰੇ ਉਹ ਇੱਧਰ ਹਿਸਾਰ ਵਾਲੇ।
हरियाणा में बहुत है जी, बहुत झोटे हैं, बहुत एक से एक टॉप है जी। एक से एक चढ़ता है, बहुत बढ़िया बढ़िया।
ਤੇ ਇਹ ਬਾਈ
51-51 लाख रुपए में बिकी है जी वो, पहला कुलेर अपने कड़ों बिकी हुआ।
सरस्वती बिकी है।
नहीं, कौन सा गाम था वो? सरसों नहीं, नहीं, कौन सा गाम था वो? पूरे हिसार के पास बिकी थी।
हिसार के।
लितानी। लितानी से बिकी है जी 51 लाख रुपए की, अपने पंजाब लेके गए हैं। उन्हें सारे गाम की रोटी करी, उन बंदा ने जो लेके गए हैं। अच्छा। और 51 लाख रुपए दे के गए हैं।
51 ਲੱਖ ਤੇ 51 ਲੱਖ ਹੈ।
1 लाख। हाँ, 51 लाख।
ਸਰਸਵਤੀ ਮੱਝ ਹੈ ਜੀ। ਹੁਣ ਦੁੱਧ ਵੀ 33 ਕਿਲੋ ਕੱਢੇ ਜੀ।
33 ਕਿਲੋ ਬਾਈ, ਗਾਈਂ ਜਿੰਨਾ ਦੁੱਧ ਕੱਢਤਾ ਅਮਰੀਕਨ ਜਿੰਨਾ।
बिल्कुल।
ਹਰ ਮੇਲੇ ਫਸਟ ਆਉਂਦੀ ਹੈ ਬਾਈ ਜੀ।
ਹੁਣ भी पंजाब में वो।
ਪਵਿੱਤਰ ਲੈ ਗਿਆ ਬਾਈ, ਪਵਿੱਤਰ ਲੈ ਗਿਆ।
ਠੀਕ ਹੈ, ਠੀਕ ਹੈ ਬਾਈ।
ਲੁਧਿਆਣੇ ਵਾਲਾ।
ਤੇ ਚਲੋ ਬਾਈ, ਬਹੁਤ ਵਧੀਆ ਹਨਾ। ਤੁਹਾਡੇ ਪਹਿਲੀ ਗੱਲ ਤਾਂ ਜਾਨਵਰ ਦੇਖ ਕੇ ਬਾਈ ਬਹੁਤ ਖੁਸ਼ੀ ਹੋਈ, ਬਹੁਤ ਵਧੀਆ ਮਿਹਨਤ ਕਰੀ ਹੈ ਬਾਈ। ਤੇ ਜਾਂਦੇ ਜਾਂਦੇ ਸਰਪੰਚ ਸਾਹਿਬ, ਆਪਣੇ ਭਰਾਵਾਂ ਨਾਲ, ਵੈਸੇ ਮੈਂ ਤਾਂ ਜਾਣਦੀ ਆ, ਤੁਸੀਂ ਵੀ ਇੱਕ ਵਾਰੀ ਕਰਾ ਦਿਓ ਮਾੜੀ ਜਿਹੀ ਜਾਣ ਪਛਾਣ ਵੀਰਾਂ ਨਾਲ ਆਪਣੇ ਨਾਲ, ਹਨਾ।
ये मंगा वीर है जी अपना रतिये ਤੋਂ, अपना मित्र है जी।
ਹਾਂਜੀ ਬਾਈ।
इसके पास शमशेर घोड़ा है जी, अच्छा रिजल्ट है जी।
ਹਾਂ, ਬਹੁਤ ਚੰਗੇ।
ये अपना वीर है, बलवंत भाई है जी, टिब्बी ਤੋਂ।
ਠੀਕ ਹੈ ਬਾਈ, ਬਾਈ ਦਾ ਟਿੱਬੀ ਪਿੰਡ ਆ?
हाँ, टिब्बी है, इसके पास भी है जी मंगा घोड़े की अच्छी बच्ची है जी।
ਠੀਕ ਹੈ ਬਾਈ, ਬਾਈ ਵੀ ਰੱਖਦਾ ਜਾਨਵਰ।
और ये अपना जैपी जैलदार है जी, इसने तो सारे जाना जी।
ਬਾਈ ਨੂੰ ਕੌਣ ਨਹੀਂ ਜਾਣਦਾ ਹਨਾ।
और ये वीर, ये बच्चे हैं जी अपने।
ਠੀਕ ਹੈ ਬਾਈ।
इस गुड़िया का शौक है जी।
ਗੁੜੀਆ ਵੀ ਮਤਲਬ ਪੂਰੀ ਕਰਦੀ ਹੈ ਬਾਈ ਸੇਵਾ।
ले मैं ਮੰਗੇ।
ਆ ਜਾ ਪੁੱਤ, ਉਰੇ ਆ ਜਾ, ਇੱਥੇ ਆ ਜਾ।
ਆ ਜਾ ਪੁੱਤ।
ਅੱਛਾ, ਕਿ ਮੰਗੇ ਨੇ ਕਰਨੀ ਹੈ ਗੱਲ?
ਨਾ, ਕੋਈ ਨਹੀਂ, ਬੇਟੀ ਕਰੋ।
नहीं, कर ले तू।
ਕਰ ਕਰ ਕਰ।
ਗੁੜੀਆ ਨੂੰ ਵੀ ਸ਼ੌਂਕ ਬਹੁਤ ਹੈ ਜੀ।
ਬਹਿ ਜਾ ਪੁੱਤ, ਬਹਿ ਜਾ।
इसका घोड़ा जी।
ਅੱਛਾ ਬਾਈ, ਗੁੜੀਆ ਦਾ ਫਿਰ ਕਰਦੀ ਹੈ ਬਾਈ ਸੇਵਾ ਬੱਚੀ, ਹੈ ਨਾ?
हाँ, डिक्की गई, मैं आज आपने भी लेट ही कर दिया। आज इसने कहा मैं तेरा नंबर कट गया।
ਨੰਬਰ ਕੱਟ ਗਿਆ।
पर मैं आपने कहा ना 7:30 बजे चल पड़ांगे, उस चक्कर में मैं लिया, इसका पेपर था जी आज।
ਅੱਛਾ ਬਾਈ।
आप लेट होते, इसका फायदा हो गया, आ गई जी।
ਹਾਂ, ਚਲੋ ਵਧੀਆ ਬਾਈ, ਬੱਚੇ ਆ ਗਈ ਹੈ ਨਾ ਵਿੱਚ। ਤੇ ਮੰਗੇ ਬਾਈ, ਬਾਈ ਨੇ ਜਾਨਵਰ ਮੇਰੇ ਕੋਲ ਤਾਂ ਪੂਰੀ ਜਮਾ ਹਰੀ ਝੰਡੀ ਆ, ਬਹੁਤ ਸੋਹਣੇ ਜਾਨਵਰ।
ਨਹੀਂ, ਬਹੁਤ ਚੰਗੇ ਜਾਨਵਰ ਆ ਬਾਈ ਜੀ, ਬਹੁਤ ਮਿਹਨਤ ਨਾਲ ਬੰਦੇ ਨੇ ਬਣਾ ਪਾਲੇ ਨੇ, ਵਧੀਆ ਅੱਛੀ ਕੇਅਰ ਹੀ ਬਹੁਤ ਕਰਦਾ ਬੰਦਾ, ਸਾਂਭ ਬਹੁਤ ਆ ਬੰਦੇ ਦੀ, ਮਿਹਨਤ ਬਹੁਤ ਕਰ ਰਿਹਾ ਅੱਜ ਕੱਲ੍ਹ।
नेचुरल डाइट है जी इनकी, जो भी है अपने घर का था।
ਠੀਕ ਹੈ ਬਾਈ, ਕੋਈ ਜਿਵੇਂ ਆਪਾਂ ਕਹਿੰਦੇ ਟੀਕੇ ਲਾ ਤੇ ਜਾਂ ਸਟੀਰਾਇਡ ਹੋਏ ਜਾਂ ਕੋਈ
कोई प्रोजेक्ट नहीं है, नॉर्मल जो है ना।
ਹਾਂ, ਬਾਕੀ ਬਾਈ ਤੁਸੀਂ ਜਿਵੇਂ ਦੱਸਿਆ ਵੀ ਪਹਿਲਾਂ ਆਪਾਂ ਤਾਂ ਵੀ ਕੰਨਾਂ ਚੋਂ ਵੀ ਉਹ ਨਹੀਂ ਕਢਾਏ ਹਨਾ, ਸਪੌਟ ਕਢਾਉਣਾ ਵੀ, ਉਹ ਵੀ ਬਾਈ ਨੇ ਤਰਸ ਖਾਦਾ ਉਹ ਚੀਜ਼ ਤੇ ਵੀ।
नहीं, वो एज कौन रहा जी फिर उसमें। इसके बाप की ये देख लो, 27 साल हो गए, आज भी बुड़का मारा जी।
ਅੱਜ ਵੀ ਬੜਕਾ ਮਾਰਦਾ, ਹਾਂ। ਫਿਰ ਉਹੀ ਗੱਲ ਬਾਈ, ਸਟੀਰਾਇਡ ਵਾਲੇ ਤਾਂ 5-7 ਸਾਲ ਹੀ ਚੱਲਦੇ ਆ, 5-7 ਸਾਲ ਵੀ ਮੈਂ ਵੱਧ ਹੀ ਕਹਤੇ।
ਹਾਂਜੀ ਹਾਂਜੀ ਬਾਈ ਜੀ, ਹਾਂਜੀ, ਇੰਨਾ ਟਾਈਮ ਹੀ ਚੱਲਦਾ। ਸਟੀਰੋਇਡ ਵਾਲੇ ਫਿਰ ਵੀਰੇ ਉਹਨਾਂ ਦੀ 12 ਸਾਲ ਦੀ ਏਜ ਹੁੰਦੀ ਹੈ ਬਾਈ ਜੀ, 12 ਔਰ 15 ਬਸ ਐਂਡ ਆ ਬਾਈ ਜੀ, ਉਹ ਤੋਂ ਬਾਅਦ।
ਐਂਡ ਆ ਬਾਈ। ਸਭ ਬਾਈ ਅੰਦਰੋਂ ਡੈਮੇਜ।
ਬਿਲਕੁਲ ਨੈਚੁਰਲ ਡਾਈਟ ਆ ਵੀਰੇ, ਬਹੁਤ ਚੰਗੇ ਬਛੇਰੇ ਦੋਨੇ ਪਾਲੇ ਆ, ਦੋਨੇ ਅੱਛੀ ਔਰ ਹਾਈਟ ਵੀ ਅੱਛੀ ਕਰ ਰਹੇ ਆ ਦੋਨੇ।
ਨਹੀਂ, ਬਹੁਤ ਵਧੀਆ ਬਾਈ।
ਜੋ ਬਾਦਸ਼ਾਹ ਘੋੜਾ ਇਸਕੀ ਬਹੁਤ ਵਧੀਆ ਬਾਡੀ ਸਟਰਕਚਰ ਬਹੁਤ ਵਧੀਆ ਬਾਦਸ਼ਾਹ ਦਾ ਜੀ। ਔਰ ਇਹ ਮੇਰੇ ਖਿਆਲ ਚ ਸਾਰਾ ਹੋਈ 20 ਮਹੀਨੇ ਦਾ ਨਾ?
ਹਾਂ, 2 ਸਾਲ।
24 ਮਹੀਨੇ ਦਾ ਹੋ ਰਿਹਾ।
ਤੇ ਹਲੇ ਤਾਂ ਇਹਨੇ ਚੰਗੀ ਲੈ ਕੇ ਜਾਣੀ।
ਬਣਨਾ ਹਜੇ ਬਾਈ ਜੀ, ਹਾਂਜੀ।
ਕਿੰਨੀ ਊਂ ਹਾਈਟ ਕਿੰਨੀ, ਬਾਦਸ਼ਾਹ ਕਿੰਨੀ ਹਾਈਟ ਕਰ ਗਿਆ ਬਾਈ?
62 है जी पूरा।
62 ਇੰਚ ਹੋ ਗਿਆ ਸੀ। ਠੀਕ ਹੈ ਬਾਈ। ਤੇ
स्केल आ रही है जी पूरी।
ਵਾਟਰ ਸਕੇਲ ਵਾਲੀ 62 ਇੰਚ ਦਾ ਬਾਦਸ਼ਾਹ।
भी कहते हैं जी उसमें क्या।
ਕਹਿਣ ਨੂੰ ਤਾਂ ਬਾਈ ਹੁਣ ਆਪਾਂ ਉਹੀ ਗੱਲ 64 65 ਜਿੰਨੀ ਮਰਜ਼ੀ ਕਹਿ ਦਿਓ ਹਨਾ।
देख लो आप, उस तो बड़ा लगा है।
ਹਾਂ, ਉਹ ਤੋਂ ਵੱਡਾ ਲੱਗਦਾ ਬਾਈ ਜੀ।
ਨਹੀਂ ਬਾਈ, ਮੈਂ ਉਹੀ ਅਭੀ ਬਰੋਬਰ ਹੀ ਲੱਗਦਾ ਘੋੜੇ ਦੋਨੇ ਆ ਦੇਖਣ ਵਾਲੇ ਬੰਦੇ ਨੂੰ।
पतला।
ਉਹ ਚ ਪਤਲਾ ਪਾਣਾ, ਇਹ ਹੱਡਾ ਪੈਰਾਂ ਕੰਨੋਂ ਖੁੱਲਾ।
ਥੋੜ੍ਹੀ ਜਿਹੀ ਕੈਰੀ ਹੱਡੀ ਦਾ।
हाँ, ये मजबूत है।
ਇਹ ਪੂਰਾ ਜ਼ਬਰਦਸਤ ਆ।
हाँ जी, मजबूत है। छाती देखो आपने, आप देखते रहो सारे दिन।
ਅੰਮ੍ਰਿਤ ਵੀਰੇ, ਆਉਣ ਵਾਲੇ ਟਾਈਮ ਤੇ ਬਹੁਤ ਚੰਗਾ ਘੋੜਾ ਬਣਨਾ ਇਹਨੇ, ਬਹੁਤ ਵਧੀਆ।
ਇਹ ਨਾ ਬਣਾ ਕੇ ਜਾਊ।
ਬਹੁਤ ਵਧੀਆ ਵੀ ਵੀਰੇ, ਸੁੰਬ ਸੰਬ ਤੋਂ ਵੀ, ਲੱਤਾਂ ਕੀ ਸਾਰੇ ਚੀਜ਼ ਤੋਂ ਵੀਰੇ ਬਹੁਤ ਵਧੀਆ ਬਛੇਰਾ ਬਣਨਾ ਇਹਨੇ, ਬਹੁਤ ਜ਼ਿਆਦਾ ਵਧੀਆ ਘੋੜਾ ਬਣਨਾ।
ਤੇ ਗੁੜੀਆ ਪੁੱਤ, ਪਹਿਲਾਂ ਤਾਂ ਤੂੰ ਆਪਣਾ ਨਾਮ ਦੱਸ।
ਅੰਸ਼ੁਲ।
ਹਾਂਜੀ, ਉੱਚੀ ਬੋਲ ਪੁੱਤ, ਕੋਈ ਗੱਲ।
ਅੰਸ਼ੁਲ।
ਅੱਛਾ, ਤੇ ਫਿਰ ਸੰਭਾਲਦੀ ਆ ਬੱਚੇ ਘੋੜੇ?
बोल के दस बेटे।
ਬੜੇ ਉੱਚੀ ਬੋਲ।
ਸੰਭਾਲੋ।
ਸੰਭਾਲੇ।
ਸੰਗਦੀ ਆ ਜੀ।
ਨਾਂ ਨੂੰ ਬਾਈ ਫਿਰ ਗੁੜੀਆ ਨਹੀਂ ਰੱਖਿਆ ਬੱਚਿਆਂ ਦੇ ਕਿ?
हाँ, इसने रखे जी।
ਤੇ ਜੇਪੀ ਬਾਈ, ਤੁਸੀਂ ਵੀ ਬਾਈ ਦੇ ਬੱਚਿਆਂ ਬਾਰੇ, ਜਾਨਵਰਾਂ ਬਾਰੇ ਮਾੜਾ ਜਿਹਾ ਦਿਓ, ਕਹੋ ਦੋ ਸ਼ਬਦ, ਕਿਵੇਂ ਲੱਗੇ ਤੁਹਾਨੂੰ?
ਸਭ ਤੋਂ ਪਹਿਲੀ ਗੱਲ ਤਾਂ ਬਾਈ ਅੰਮ੍ਰਿਤ, ਗੱਲ ਇਹ ਆ ਵੀ ਸਰਪੰਚ ਸਾਹਿਬ ਦਾ ਸੁਭਾਅ ਨਾ ਜਿਹੜਾ ਬਹੁਤ ਵਧੀਆ ਠੰਡੇ ਸੁਭਾਅ ਦੇ ਨੇ।
ਮਿੱਠੇ ਸੁਭਾਅ।
ਤੇ ਹਾਂ, ਵਧੀਆ ਠੰਡੇ ਸੁਭਾਅ ਦੇ ਨੇ ਤੇ ਕਿਉਂਕਿ ਵਿਚਰੇ ਹੋਏ ਨੇ ਹਨਾ, ਲੋਕਾਂ ਦੇ ਵਿੱਚ ਲਾ ਲਓ, ਹਨਾ। ਤੇ ਉਸ ਤੋਂ ਬਾਅਦ ਵਿੱਚ ਗੱਲ ਇਹ ਵੀ ਜਿਹੜੀ ਫੀਸ ਆ, ਫੀਸ ਵੀ ਬੜੀ ਵਧੀਆ ਜਾਇਜ਼ ਜੀ ਹਾਂ, ਇੰਨੀ ਕੁ ਜਾਇਜ਼ ਮੰਨ ਕੇ ਲਾ ਲਾ ਆਪਾਂ ਐ ਕਹਦੇ ਵੀ ਮੱਝਾਂ ਵਾਲੇ ਵੀ ਨਹੀਂ ਰੱਖਦੇ, ਹਨਾ, ਤੇ ਮੱਝਾਂ ਦੇ ਹਿਸਾਬ ਨਾਲ ਰੱਖੀ ਆ।
ਬਾਹਲੀ ਜਾਇਜ਼ ਫੀਸ ਰੱਖੀ।
ਹਾਂ ਜੀ, ਉਹੀ ਗੱਲ ਕਹਿ ਰਹੇ ਵੀ ਝੋਟੇ ਵਾਲੇ ਲਈ ਜਾਂਦੇ ਜੀ ਇੰਨੇ ਕੁ ਤਾਂ, ਤੇ ਵੀ ਫੀਸ ਵੀ ਜਾਇਜ਼ ਹੈਗੀ ਆ। ਤੇ ਸਭ ਤੋਂ ਵੱਡੀ ਗੱਲ ਹੋਰ ਮੈਨੂੰ ਇੱਕ ਵਧੀਆ ਲੱਗੀ ਵੀ ਜਿਵੇਂ ਬੱਚੇ ਨੇ ਨਾ ਸਰਪੰਚ ਸਾਹਿਬ ਦੇ ਜਿਹੜੇ, ਉਹਨਾਂ ਨੂੰ ਸ਼ੌਂਕ ਬੜਾ ਵਧੀਆ ਮਤਲਬ ਕਿ ਪਾਇਆ ਇਹਨਾਂ ਨੇ ਵੀ ਜਦੋਂ ਅੱਜ ਕੱਲ੍ਹ ਜਿਵੇਂ ਬੱਚੇ ਨੇ ਨਸ਼ਿਆਂ ਦੇ ਵਿੱਚ ਪੈ ਰਹੇ ਨੇ ਜਾਂ ਹੋਰ ਨੇ, ਹੁਣ ਤੁਸੀਂ ਇਹ ਬੱਚੀ ਦੇਖ ਲਓ ਗੁੜੀਆ, ਇਹ ਜਿਹੜਾ ਸੁੰਦਰ ਘੋੜਾ ਹੈਗਾ ਇਹਦੀ ਮੇਰ ਦਾ, ਇਹ ਆਪਦੀ ਮੇਰ ਰੱਖਦੀ ਆ। ਜਿਹੜਾ ਸੁੰਦਰ ਘੋੜਾ ਵੀ ਮੇਰੀ ਮੇਰ ਦਾ, ਇਹਨੇ ਮਤਲਬ ਕਿ ਲਾ ਲਾ ਆਪਦੀ ਮੇਰ ਜਿਹੜਾ ਹੁਣ ਦੋ ਪਿੱਛੇ ਜਿਹੜੇ ਬੱਚੇ ਹਨ, ਇੱਕ ਤਾਂ ਸਰਪੰਚ ਸਾਹਿਬ ਦਾ ਬੇਟਾ ਹੈ ਜੀ, ਇੱਕ ਭਤੀਜਾ ਹੈ, ਇਹ ਜਿਹੜੇ ਹੈਗੇ ਨੇ। ਤੇ ਇਹਨਾਂ ਨੂੰ ਵੀ ਹੁਣ ਮੰਨ ਲਓ ਵੀ ਪੂਰੀ ਲਗਨ ਹੈ, ਸ਼ੌਂਕ ਹੈ ਪੂਰਾ। ਤੇ ਇਹ ਨਹੀਂ ਹੈਗਾ ਵੀ ਕੱਲ੍ਹ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਬੱਚੇ ਕੋਈ ਨਸ਼ੇ ਵੱਲ ਜਾਣਗੇ ਜਾਂ ਹੋਰ ਜਾਣਗੇ ਨਾ। ਇਹ ਚੀਜ਼ ਦਾ ਬੜਾ ਵਧੀਆ ਮਤਲਬ ਕਿ ਲਾ ਲਾ ਫਾਇਦਾ ਹੈਗਾ। ਸਰਪੰਚ ਸਾਹਿਬ ਨੇ ਆਪਦੇ ਘਰੇ ਜਿਹੜਾ ਸ਼ੌਂਕ ਪਾਲ ਕੇ ਨਾਲੇ ਆਪਦਾ ਸ਼ੌਂਕ।
ਬਹੁਤ ਵਧੀਆ ਬਾਈ, ਵੱਡੀ ਗੱਲ ਆਏ ਆ ਬੱਚਿਆਂ ਦਾ ਭਵਿੱਖ ਆਪਾਂ ਕਹਿੰਦੇ ਸਿਕਿਉਰ ਆ।
ਹਾਂ, ਸਿਕਿਉਰ ਹੈ ਬਾਈ ਜੀ, ਹਾਂਜੀ।
ਜੇ ਆਪਾਂ ਜਾਨਵਰਾਂ ਨੂੰ ਕੋਈ ਗਲਤ ਕੰਮ ਨਹੀਂ ਕਰਦੇ।
ਗਲਤ ਨਹੀਂ, ਹਾਂ।
ਜਿਹੜੇ ਬੰਦੇ ਨੇ ਬਾਈ ਇਹ ਜਾਨਵਰ ਰੱਖ ਲਿਆ, ਉਹ ਪੁੱਠੇ ਪਾਸੇ ਤੇ
ਨਹੀਂ ਜਾਂਦਾ, ਹਾਂ, ਕਿਸੇ ਗਲਤ ਫੀਲਡ ਦੇ ਵਿੱਚ ਨਹੀਂ ਜਾਂਦੇ ਹੈਗੇ। ਬਾਕੀ ਬਾਈ ਜੀ ਕੋਲੇ ਜਿਹੜੇ ਮੰਨ ਲਓ ਦੋ, ਇੱਕ ਸੁੰਦਰ ਹੋ ਗਿਆ, ਇੱਕ ਬਾਦਸ਼ਾਹ ਹੋ ਗਿਆ। ਬਾਦਸ਼ਾਹ ਜਿਹੜਾ ਹੈਗਾ ਉਹ ਹੱਡਾਂ ਪੈਰਾਂ ਦਾ ਬਾਈ ਖੁੱਲ੍ਹਾ ਹੈਗਾ ਵਛੇਰਾ, ਜਿਹੜਾ ਉਹਦੇ ਸੁੰਬ ਸੰਬ, ਹਿੱਕ ਲਾ ਲਓ, ਪੁੜਾ ਲਾ ਲਓ, ਵੀ ਉਹ ਵਧੀਆ ਬਣਤਰ।
ਨਹੀਂ, ਹੱਡਾਂ ਪੈਰਾਂ ਕੰਨੀਓਂ ਬਹੁਤ ਦੋਨੇ ਹੀ ਖੁੱਲ੍ਹੇ ਆ ਬਾਈ।
ਬਹੁਤ ਜ਼ਿਆਦਾ ਮਜ਼ਬੂਤ ਹੈ। ਦੋਨੇ ਖੁੱਲ੍ਹੇ ਨੇ, ਹਾਂਜੀ, ਹਾਂਜੀ, ਹਾਂਜੀ। ਤੇ ਇੱਕ ਦੂਸਰੇ ਨੂੰ ਮਾਰ ਕੇ ਆ, ਮੰਨ ਲਓ ਜਿਹੜਾ ਸੁੰਦਰ ਹੈਗਾ, ਸੁੰਦਰ ਦੀ ਬਣਤਰ ਜਿਹੜੀ ਬਹੁਤ ਤਿੱਖੀ ਆ, ਬਹੁਤ ਵਧੀਆ ਜੀ। ਤੇ ਜਾਨਵਰ ਬਾਈ ਨੇ ਵਧੀਆ ਰੱਖੇ ਹੋਏ ਹੈਗੇ ਨੇ। ਬਾਕੀ ਚਲੋ ਸਾਰੇ ਭਰਾ ਭੈਣ ਆਉਂਦੇ ਰਹਿੰਦੇ ਨੇ ਬਾਈ ਜੀ ਕੋਲੇ ਤੇ।
ਬਾਕੀ ਇੱਕ ਐਂ ਪੁਆਇੰਟ ਆ ਬਾਈ, ਬਾਈ ਨੇ ਨਾਂ ਵੀ ਬੜੇ ਸੋਚ ਸਮਝ ਕੇ ਰੱਖਿਆ, ਜਿਵੇਂ ਹੁਣ ਬਾਦਸ਼ਾਹ ਜਿਹਦੇ ਚ ਮਜ਼ਬੂਤੀ ਆ, ਜਿਹਦਾ ਜੁੱਸਾ ਬਾਦਸ਼ਾਹਾਂ ਵਾਲਾ, ਰਾਜਿਆਂ ਵਾਲਾ, ਉਹਦਾ ਨਾਂ ਰੱਖਿਆ ਬਾਦਸ਼ਾਹ।
ਹਾਂ, ਉਹਦਾ ਨਾਂ ਬਾਦਸ਼ਾਹ।
ਤੇ ਜਿਹੜਾ ਦੂਜਾ ਹੈਗਾ ਸੁੰਦਰ, ਜੇ ਉਹਦੇ ਚ ਸੁੰਦਰਤਾ, ਉਹਦਾ ਮੂੰਹ ਪਤਲਾ, ਸੋਹਣਾ, ਸੁਨੱਖਾ, ਕੰਨਾਂ ਦਾ ਸੁਨੱਖਾਪਣ, ਹਨਾ?
ਬਿਲਕੁਲ ਜੀ, ਬਿਲਕੁਲ।
ਤੇ ਦੂਰੋਂ ਮਤਲਬ ਬੰਦੇ ਨੂੰ ਮੋਹੰਦਾ ਤਾਂ ਉਹਦਾ ਨਾਂ ਸੁੰਦਰ ਰੱਖਿਆ।
ਸੁੰਦਰ ਹੈਗਾ, ਹਾਂਜੀ, ਹਾਂਜੀ, ਨਹੀਂ, ਬਿਲਕੁਲ, ਬਿਲਕੁਲ।
ਵੀ ਨਾਂ ਦੋਨਾਂ ਘੋੜਿਆਂ ਤੇ ਢੁਕਦੇ ਨੇ ਬਾਈ।
ਹਾਂਜੀ, ਹਾਂਜੀ। ਤੇ ਬਾਕੀ ਦਰਸ਼ਕੋ, ਤੁਸੀਂ ਇੱਕ ਵਾਰ ਸਰਪੰਚ ਸਾਹਿਬ ਨੂੰ ਮੌਕਾ ਜ਼ਰੂਰ ਦਿਓ। ਦੋ ਘੋੜੇ ਰੱਖੇ ਹੋਏ ਆ ਤੇ ਜਿਹੜਾ ਬਾਦਸ਼ਾਹ ਹੈਗਾ, ਬਾਈ ਜੀ ਕਹਿੰਦੇ ਜੇ ਕੋਈ ਕਈ ਵਾਰੀ ਕੋਈ ਚਲੋ ਸ਼ੌਂਕ ਰੱਖਦਾ ਹੋਵੇ ਤਾਂ ਬਾਦਸ਼ਾਹ ਨੂੰ ਵੀ ਬਾਈ ਜੀ ਕਹਿੰਦੇ ਇੱਕ ਅੱਧੀ ਵਾਰੀ ਆਪਾਂ ਛੱਡ ਦਾਂਗੇ। ਤੇ ਸੁੰਦਰ ਦੀ ਜਿਹੜੀ ਸਟੱਡ ਸਰਵਿਸ ਹੈ ਉਹ ਤਾਂ ਸ਼ੁਰੂ ਕੀਤੀ ਹੋਈ ਹੈਗੀ ਆ।
ਉਹ 11,000 ਰੁਪਏ ਤੇ ਦੋਸਤੋ ਓਪਨ ਆ।
ਹਾਂਜੀ।
ਬਾਕੀ ਜੇ ਬਾਈ ਦੇ ਐਡਰੈਸ ਦੀ ਗੱਲ ਕਰੀਏ ਤਾਂ ਦੋਸਤੋ ਬਾਈ ਦਾ ਪਿੰਡ ਲਹਿਰੀਆਂ, ਜ਼ਿਲ੍ਹਾ ਫਤਿਹਾਬਾਦ ਆ।
ਹਾਂਜੀ।
ਤੇ ਰਤਕੇ ਤੋਂ 20 ਕੁ ਕਿਲੋਮੀਟਰ ਆ ਦੋਸਤੋ। ਜਦੋਂ ਤੁਸੀਂ ਰਤਕੇ ਤੋਂ ਢਵਾਣੇ ਨੂੰ ਆਓਗੇ ਤਾਂ ਇੱਕ ਕੁਲਾਂ, ਇੱਕ ਛੋਟਾ ਜਿਹਾ ਸ਼ਹਿਰ ਆ ਬਾਈ, ਹਨਾ? ਸ਼ਹਿਰ ਹੀ ਪੈਂਦਾ। ਹਾਂ, ਤਾਂ ਕੁਲਾਂ ਤੋਂ 3 ਕਿਲੋਮੀਟਰ ਹੀ ਨਾਲ ਹੀ ਪਿੰਡ ਆ ਬਾਈ ਦਾ। ਬਾਕੀ ਤੁਹਾਨੂੰ ਨੰਬਰ ਦੇ ਦਾਂ ਦੋਸਤੋ ਬਾਈ ਦਾ, ਲੋਕੇਸ਼ਨ ਮੰਗਾ ਲਓ ਕੋਈ ਵੀ ਭਰਾ ਆਉਣਾ ਚਾਹੁੰਦਾ। ਤੇ 11,000 ਫੀਸ ਦੋਸਤੋ ਕੋਈ ਬਾਹਲੀ ਨਹੀਂ, ਤੇ ਭਰਾ ਨੂੰ ਜ਼ਰੂਰ ਮੌਕਾ ਦਿਓ ਵੱਧ ਤੋਂ ਵੱਧ, ਹਨਾ, ਸੇਵਾ ਦਾ। ਤੇ ਵੀਡੀਓ ਦੋਸਤੋ ਆਪਣੇ ਸਾਰੇ ਵੀਰਾਂ ਨਾਲ, ਘੋੜਿਆਂ ਵਾਲਿਆਂ ਨਾਲ ਸਾਂਝੀ ਕਰਿਓ, ਸ਼ੇਅਰ ਕਰਿਓ। ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।